ਉਧਰ ਧੂਰੀ ਦੇ ਵਿੱਚ ਗੰਨਾ ਮਿੱਲ ਚਾਲੂ ਨਹੀਂ ਹੋਈ ਹੈ। ਗੰਨਾ ਮਿੱਲ ਦੇ ਬਾਹਰ ਕਿਸਾਨ ਪ੍ਰਦਰਸ਼ਨ ਕਰਨਗੇ। ਕਿਸਾਨ ਜਥੇਬੰਦੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਣਾ ਹੈ। ਸੰਗਰੂਰ ਅਤੇ ਮਲੇਰਕੋਟਲਾ ਜ਼ਿਲ੍ਹੇ ਦੇ ਕਿਸਾਨ ਜੋ ਨੇ ਇਸ ਦੇ ਵਿੱਚ ਸ਼ਾਮਿਲ ਹੋਣਗੇ। ਹਾਲਾਂਕਿ ਦੱਸ ਦਈਏ ਕਿ ਗੰਨਾ ਮਿੱਲ ਦੀ ਬਹਾਲੀ ਦੀ ਮੰਗ ਜੋ ਹੈ ਉਹ ਲਗਾਤਾਰ ਹੋ ਰਹੀ ਹੈ ਤੇ ਗੰਨੇ ਦੀ ਖਰੀਦ ਨਾ ਹੋਣ ਤੋਂ ਕਿਸਾਨ ਪਰੇਸ਼ਾਨ ਨੇ। ਪੰਜਾਬ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ ਅੱਜ ਧੂਰੀ ਗੰਨਾ ਮਿੱਲ ਦੇ ਬਾਹਰ ਗੰਨੇ ਦੀ ਖਰੀਦ ਨਾ ਹੋਣ ਦੇ ਚਲਦੇ ਗੰਨਾ ਮਿੱਲ ਨੂੰ ਚਾਲੂ ਰੱਖਣ ਦੇ ਲਈ ਧਰਨਾ ਦਿੱਤਾ ਜਾਣਾ ਹੈ, ਜਿਸ ਦੇ ਵਿੱਚ ਸੰਗਰੂਰ ਅਤੇ ਮਲੇਰਕੋਟਲਾ ਦੇ ਕਿਸਾਨ ਸ਼ਾਮਲ ਹੋਣਗੇ ਤੇ ਵੱਡੇ ਪੱਧਰ ਤੇ ਆਪਣੀ ਆਵਾਜ਼ ਜੋ ਹੈ ਉਹ ਬੁਲੰਦ ਕੀਤੀ ਜਾਏਗੀ। ਸੋ ਧੂਰੀ ਦੇ ਵਿੱਚ ਜਿੱਥੇ ਗੰਨਾ ਮਿੱਲ ਜੋ ਹੈ ਉਹ ਚਾਲੂ ਨਹੀਂ ਹੋਈ, ਕਿਸਾਨਾਂ ਨੂੰ ਭਰੋਸਾ ਜੋ ਹੈ ਜ਼ਰੂਰ ਦਿੱਤਾ ਗਿਆ ਸੀ, ਪਰ ਕਿਸਾਨ ਹਮੇਸ਼ਾ ਹੀ ਇਹ ਤੌਖਲਾ ਜ਼ਾਹਰ ਕਰਦੇ ਨੇ ਕਿ ਗੰਨੇ ਦੀ ਫਸਲ ਜਿਸ ਨੂੰ ਕਿ ਵੱਡੇ ਹੋਣ ਦੇ ਵਿੱਚ ਹੀ ਇੱਕ ਲੰਬਾ ਸਮਾਂ ਲੱਗ ਜਾਂਦਾ ਹੈ, ਸਾਲ ਲੱਗ ਜਾਂਦੇ ਨੇ, ਔਰ ਅਜਿਹੇ ਦੇ ਵਿੱਚ ਜਦੋਂ ਉਹਨਾਂ ਦੀ ਮਿਹਨਤ ਦਾ ਮੁੱਲ ਨਹੀਂ ਪੈਂਦਾ ਤਾਂ ਫਿਰ ਉਹ ਕੀ ਕਰਨ। ਸੰਗਰੂਰ ਤੇ ਮਲੇਰਕੋਟਲਾ ਦੇ ਕਿਸਾਨ ਜੋ ਨੇ ਉਹ ਸ਼ਾਮਲ ਹੋਣਗੇ। ਸੋ ਗੰਨਾ ਮਿੱਲ ਦੇ ਬਾਹਰ ਜੋ ਹੈ ਉਹ ਇੱਥੇ ਖਾਸ ਤੌਰ ਤੇ ਪ੍ਰਦਰਸ਼ਨ ਕੀਤਾ ਜਾਏਗਾ। ਗੰਨੇ ਦੀ ਖਰੀਦ ਨਾ ਹੋਣ ਤੋਂ ਕਿਸਾਨ ਪਰੇਸ਼ਾਨ ਨੇ। ਕਿਸਾਨਾਂ ਦੇ ਵੱਲੋਂ ਫਿਰ ਤੋਂ ਧਰਨੇ ਤੇ ਡਟਿਆ ਜਾਏਗਾ। ਧੂਰੀ ਦੇ ਵਿੱਚ ਗੰਨਾ ਮਿੱਲ ਚਾਲੂ ਨਹੀਂ ਹੋਈ ਹੈ, ਭਰੋਸਾ ਜ਼ਰੂਰ ਮਿਲਿਆ ਸੀ ਪਰ ਹਾਲੇ ਤੀਕ ਇਹ ਮਿੱਲ ਚਾਲੂ ਨਹੀਂ ਹੋਈ, ਜਿਸ ਦੇ ਚਲਦੇ ਕਿਸਾਨ ਜੋ ਨੇ ਖੱਜਲ ਖੁਆਰ ਹੋ ਰਹੇ ਨੇ, ਪਰੇਸ਼ਾਨ ਹੋ ਰਹੇ ਨੇ। ਸੋ ਗੰਨਾ ਕਾਸ਼ਤਕਾਰ ਜੋ ਨੇ ਉਹਨਾਂ ਦੀ ਚਿੰਤਾ ਹਮੇਸ਼ਾ ਵੱਧਦੀ ਹੋਈ ਨਜ਼ਰ ਆਉਂਦੀ ਹੈ। ਅੱਜ ਕੀ ਤਸਵੀਰ ਰਹੇਗੀ, ਇੱਕ ਇੱਕ ਤਸਵੀਰ ਇਸ ਧਰਨੇ ਮੁਜ਼ਾਹਰੇ ਨੂੰ ਲੈ ਕੇ ਤੁਹਾਨੂੰ ਦਿਖਾਵਾਂਗੇ। ਸੰਗਰੂਰ ਅਤੇ ਮਲੇਰਕੋਟਲਾ ਦੇ ਕਿਸਾਨਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਜਾਣੀ ਹੈ। ਵੱਡੇ ਪੱਧਰ ਤੇ ਕਿਸਾਨ ਜੋ ਨੇ ਉਹ ਪਹੁੰਚਣਗੇ। ਗੰਨਾ ਮਿੱਲ ਦੀ ਬਹਾਲੀ ਦੀ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਗੰਨਾ ਮਿੱਲ ਜੋ ਹੈ ਉਸ ਨੂੰ ਚਾਲੂ ਕੀਤਾ ਜਾਏ ਤਾਂ ਜੋ ਉਹ ਆਪਣੀ ਫਸਲ ਨੂੰ ਜੋ ਹੈ ਉਹ ਉਸਦਾ ਮੁੱਲ ਪਾ ਸਕਣ। ਸੋ ਗੰਨੇ ਦੀ ਖਰੀਦ ਨਾ ਹੋਣ ਤੋਂ ਕਿਸਾਨ ਪਰੇਸ਼ਾਨ ਨਜ਼ਰ ਆ ਰਹੇ ਨੇ। ਇੱਕ ਪਾਸੇ ਗੰਨਾ ਮਿੱਲ ਚਾਲੂ ਨਹੀਂ ਹੁੰਦੀ ਹੈ, ਹਾਲਾਂਕਿ ਧੂਰੀ ਮੁੱਖ ਮੰਤਰੀ ਦਾ ਆਪਣਾ ਇਲਾਕਾ, ਅਜਿਹੇ ਦੇ ਵਿੱਚ ਹਾਲੇ ਤੀਕ ਇਹ ਮਸਲੇ ਹੱਲ ਨਾ ਹੋਣਾ ਯਕੀਨਨ ਚਿੰਤਾਜਨਕ ਹੈ। ਕਿਸਾਨ ਵਾਅਦਾ ਖਿਲਾਫੀ ਦੇ ਇਲਜ਼ਾਮ ਜੋ ਨੇ ਉਹ ਵੀ ਆਪ ਸਰਕਾਰ ਤੇ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਸੋ ਧੂਰੀ ਦੇ ਵਿੱਚ ਗੰਨਾ ਮਿੱਲ ਚਾਲੂ ਨਹੀਂ ਹੋਈ, ਜਿਸ ਤੋਂ ਬਾਅਦ ਚਿੰਤਾ ਜ਼ਰੂਰ ਬਰਕਰਾਰ ਹੈ। ਸੋ ਧੂਰੀ ਦੇ ਵਿੱਚ ਗੰਨਾ ਮਿੱਲ ਜੋ ਹੈ ਉਹ ਚਾਲੂ ਨਹੀਂ ਹੋ ਸਕੀ ਹੈ, ਜਿਸ ਨੂੰ ਲੈ ਕੇ ਕਿਸਾਨਾਂ ਦਾ ਧਰਨਾ ਮੁਜ਼ਾਹਰਾ ਅੱਜ ਦੇਖਣ ਨੂੰ ਮਿਲੇਗਾ। ਗੰਨਾ ਮਿੱਲ ਦੇ ਬਾਹਰ ਕਿਸਾਨ ਜੋ ਨੇ ਉਹ ਪ੍ਰਦਰਸ਼ਨ ਕਰਨਗੇ। ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਹਮੇਸ਼ਾ ਹੀ ਇਹ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਗੰਨਾ ਜੋ ਹੈ, ਉਹਨਾਂ ਦੀ ਫਸਲ ਜੋ ਹੈ ਉਹ ਖਰੀਦੀ ਜਾਏ। ਦੂਜੇ ਪਾਸੇ ਗੰਨਾ ਮਿੱਲ ਜੋ ਹੈ ਉਸ ਨੂੰ ਚਾਲੂ ਕੀਤਾ ਜਾਏ, ਜੋ ਕਿ ਹਾਲੇ ਤੱਕ ਚਾਲੂ ਨਹੀਂ ਹੋਈ ਹੈ। ਸੰਗਰੂਰ ਅਤੇ ਮਲੇਰਕੋਟਲਾ ਦੇ ਵਿੱਚ ਕਿਸਾਨ ਜੋ ਨੇ ਉਹ ਸ਼ਾਮਿਲ ਹੋਣਗੇ। ਸੋ ਅੱਜ ਕੀ ਤਸਵੀਰ ਰਹੇਗੀ, ਇਸ ਨੂੰ ਲੈ ਕੇ ਬਲਵੰਤ ਵਿੱਕੀ ਮੇਰੇ ਸਹਿਯੋਗੀ ਜੁੜ ਚੁੱਕੇ ਨੇ, ਉਹਨਾਂ ਤੋਂ ਅਪਡੇਟਸ ਲਵਾਂਗੇ। ਜੀ ਵਿੱਕੀ, ਵਾਕਈ ਹੀ ਜਿਸ ਹਿਸਾਬ ਦੇ ਨਾਲ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਮਾਨ ਦਾ ਆਪਣਾ ਇਲਾਕਾ, ਪਰ ਅਜਿਹੇ ਦੇ ਵਿੱਚ ਮਸਲੇ ਜੋ ਨੇ ਉੱਥੇ ਗੰਨਾ ਮਿੱਲ ਨੂੰ ਲੈ ਕੇ ਹਾਲੇ ਵੀ ਬਰਕਰਾਰ ਨੇ। ਸੋ ਕੀ ਲੱਗਦਾ ਹੈ ਕਿ ਅੱਜ ਸੰਗਰੂਰ ਤੇ ਮਲੇਰਕੋਟਲਾ ਦੇ ਕਿਸਾਨ ਦਬਾਅ ਪਾਉਣ ਦੇ ਵਿੱਚ ਕਾਮਯਾਬ ਹੋਣਗੇ, ਗੰਨਾ ਮਿੱਲ ਚਾਲੂ ਹੋ ਪਾਏਗੀ?
ਬਿਲਕੁਲ ਮਨਪ੍ਰੀਤ, ਕਿਉਂਕਿ ਇਹ ਕੋਈ ਨਵਾਂ ਮਾਮਲਾ ਨਹੀਂ ਹੈਗਾ। ਪਿਛਲੇ ਲੰਮੇ ਸਮੇਂ ਤੋਂ ਕਿਸਾਨ ਪਹਿਲਾਂ ਜਿਹੜੇ ਧਰਨਾ ਦਿੰਦੇ ਰਹੇ ਸੀ, ਉਸ ਤੋਂ ਬਾਅਦ ਗੰਨੇ ਦੀ ਮਿਲ ਦੀ ਪੇਮੈਂਟ ਪੈਣੀ ਤੇ ਉਸ ਤੋਂ ਬਾਅਦ ਫਿਰ ਮਿੱਲ ਬਿਲਕੁਲ ਬੰਦ ਹੋ ਗਿਆ ਤੇ ਹੁਣ ਮਿਲ ਦੇ ਬਾਹਰ ਟਰਾਲੀਆਂ ਜਿਹੜੀਆਂ ਲੈ ਕੇ ਕਿਸਾਨ ਖੜੇ ਰਹਿੰਦੇ ਨੇ ਤੇ ਉਹਨਾਂ ਦੀ ਖਰੀਦ ਵੀ ਜਿਹੜੀ ਸਮੇਂ ਸਿਰ ਜਿਹੜੀ ਨਹੀਂ ਹੋ ਪਾਉਂਦੀ। ਜਿਵੇਂ ਕਿ ਪ੍ਰਸ਼ਾਸਨ ਦੇ ਨਾਲ ਸਮਝੌਤਾ ਹੁੰਦਾ ਕਿ ਹਰ ਰੋਜ਼ 10 ਟਰਾਲੀਆਂ ਨੇ ਜਿਹੜੀਆਂ ਉਹ ਗੰਨੇ ਕਿਸਾਨਾਂ ਦੀਆਂ ਇਹ ਮਿੱਲ ਖਰੀਦੂਗਾ, ਪਰ ਹੁਣ ਜ਼ਿਆਦਾਤਰ ਕਿਸਾਨ ਬਾਹਰਲੇ ਇਲਾਕੇ ਦੇ ਵਿੱਚ ਗੰਨਾ ਲੈ ਕੇ ਜਾਂਦੇ ਨੇ। ਪਰ ਇਸ ਨੂੰ ਲੈ ਕੇ ਹੁਣ ਜਿਹੜੀਆਂ ਆਪਾਂ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਜਦੋਂ 27 ਤਰੀਕ ਨੂੰ ਇੱਥੇ ਗੰਨਾ ਕਿਸਾਨਾਂ ਨੇ ਰੇਲਵੇ ਟਰੈਕ ਜਾਮ ਕੀਤਾ ਸੀ, ਉਸ ਸਮੇਂ ਸਵੇਰੇ ਸਵੇਰੇ ਜਿਹੜੇ ਕਹਿ ਸਕਦੇ ਆ ਕਿ ਕਿਸਾਨ ਨੇਤਾ ਸੀ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ, ਜਿਹੜੇ ਕਿਸਾਨਾਂ ਨੂੰ ਘਰਾਂ ਦੇ ਵਿੱਚੋਂ ਜਿਹੜਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ, ਉਹ ਕਾਮਯਾਬ ਨਹੀਂ ਹੋਇਆ ਸੀ। ਇਸ ਤੋਂ ਬਾਅਦ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਜਿਹੜੇ ਪੰਜਾਬ ਦੀ ਸਭ ਤੋਂ ਵੱਡੀ ਆਪਣੀ ਜਥੇਬੰਦੀ ਉਗਰਾਹਾਂ, ਉਹਨਾਂ ਨੇ ਐਲਾਨ ਕੀਤਾ ਕਿ ਅੱਜ ਉਹ ਹਜ਼ਾਰਾਂ ਦੀ ਗਿਣਤੀ 'ਚ ਸੰਗਰੂਰ ਤੇ ਮਲੇਰਕੋਟਲਾ ਦੇ ਕਿਸਾਨ ਜਿਹੜਾ ਗੰਨਾ ਮਿਲ ਦੇ ਗੇਟ ਦੇ ਅੱਗੇ ਇੱਕ ਵੱਡਾ ਧਰਨਾ ਪ੍ਰਦਰਸ਼ਨ ਕਰਨਗੇ। ਉਹ ਕਹਿ ਰਹੇ ਨੇ ਕਿ ਅਸੀਂ ਮਿੱਲ ਨੂੰ ਬੰਦ ਨਹੀਂ ਹੋਣ ਦੇਵਾਂਗੇ, ਮਿੱਲ ਬਚਾਉਣਾ ਹੈਗਾ, ਕਿਉਂਕਿ ਜੇ ਅਗਰ ਮਿੱਲ ਚਲਿਆ ਗਿਆ ਕਿ ਵੱਡੀ ਇੰਡਸਟਰੀ ਚਲੀ ਗਈ ਤਾਂ ਗੰਨਾ ਕਿਸਾਨਾਂ ਦਾ ਜਿਹੜਾ ਕੀ ਹੋਏਗਾ, ਕਿਉਂਕਿ ਪਹਿਲੀ ਸਰਕਾਰਾਂ ਕਹਿ ਰਹੀਆਂ ਨੇ ਕਿ ਤੁਸੀਂ ਝੋਨੇ ਦੇ ਚੱਕਰ ਦੇ ਵਿੱਚੋਂ ਬਾਹਰ ਨਿਕਲੋ, ਝੋਨੇ ਕਈ ਤਰ੍ਹਾਂ ਦੀਆਂ ਸਮੱਸਿਆ ਲੈ ਕੇ ਆਉਂਦਾ, ਧਰਤੀ ਹੇਠਲਾ ਪਾਣੀ ਖਤਮ ਹੋ ਰਿਹਾ, ਦੂਜੀਆਂ ਫਸਲਾਂ ਬੀਜੋ। ਜਿਹੜੇ ਕਿਸਾਨ ਗੰਨਾ ਬੀਜ ਰਹੇ ਨੇ ਉਸਨੂੰ ਇੰਡਸਟਰੀ ਜਿਹੜੀ ਬੰਦ ਕਰ ਦਿਓਗੇ। ਕਿਉਂਕਿ ਹੁਣ ਇੱਥੇ ਦੇਖਣਾ ਹੋਏਗਾ ਕਿ ਅੱਜ ਦੇ ਇਕੱਠ ਤੋਂ ਬਾਅਦ ਕੀ ਹੁੰਦਾ, ਕਿਉਂਕਿ 10 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਇੱਕ ਖੇਤੀਬਾੜੀ ਮੰਤਰੀ ਦੇ ਨਾਲ ਕਿਸਾਨਾਂ ਦੀ ਮੀਟਿੰਗ ਵੀ ਜਿਹੜੀ ਮਨਪ੍ਰੀਤ ਦਿੱਤੀ ਗਈ ਹੈਗੀ, ਕਿਉਂਕਿ ਪਹਿਲਾਂ ਹੀ ਮੀਟਿੰਗ 3 ਤਰੀਕ ਨੂੰ ਹੋਣੀ ਸੀ, ਪਰ ਲੇਕਿਨ ਹੁਣ ਉਸ ਤੋਂ ਬਾਅਦ 10 ਤਰੀਕ ਨੂੰ ਹੋਏਗੀ। ਪਰ ਲੇਕਿਨ ਮੀਟਿੰਗਾਂ ਦੀ ਗੱਲ ਕੀਤੀ ਵੀ ਮੀਟਿੰਗਾਂ ਬਹੁਤ ਜ਼ਿਆਦਾ ਹੋ ਚੁੱਕੀਆਂ ਨੇ, ਪਰ ਕੋਈ ਹੱਲ ਜਿਹੜਾ ਹੁੰਦਾ ਹੈ ਨਹੀਂ ਨਜ਼ਰ ਆ ਰਿਹਾ।
ਬਿਲਕੁਲ, ਚਿਰੋਗੋਣੀ ਇਹ ਮੰਗ ਜੋ ਹੈ ਉਹ ਕਦ ਹੱਲ ਹੋ ਪਾਏਗੀ, ਇਹ ਦੇਖਣਾ ਕਾਫੀ ਅਹਿਮ ਰਹੇਗਾ। ਸ਼ੁਕਰੀਆ ਵਿੱਕੀ ਤਮਾਮ ਜਾਣਕਾਰੀ ਲਈ।